ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਤਨਵੀਰ ਸਿੰਘ, ਮੈਂ ਜੀਆਈ ਸਰਜਨ ਹਾਂ ਪੀਜੀਆਈ ਹਸਪੀਟਲ, ਯਾਨੀ ਕਿ ਪ੍ਰੀਮੀਅਰ ਗੈਸਟ੍ਰੋਐਂਟਰੋਲੋਜੀ ਹਸਪੀਟਲ Jalandhar ਵਿੱਚ। ਤੇ ਅੱਜ ਮੈਂ ਗੱਲ ਕਰਨ ਜਾ ਰਿਹਾ ਇੱਕ ਬਹੁਤ ਹੀ ਕਾਮਨ ਬਿਮਾਰੀ, ਜਿਹਨੂੰ ਕਿ ਅਸੀਂ Appendicitis ਕਹਿੰਦੇ ਹਾਂ। Appendicitis ਯਾਨੀ ਕਿ ਅਪੈਂਡਿਕਸ ਦੀ ਸੋਜਸ਼, ਜਿਹਦੇ ਕਰਕੇ ਮਰੀਜ਼ ਨੂੰ ਸੱਜੇ ਪਾਸੇ, ਆਮ ਤੌਰ ਤੇ ਥੱਲੜੇ ਪਾਸੇ ਪੇਟ ਦੇ ਵਿੱਚ ਦਰਦ ਹੁੰਦਾ ਹੈ। ਕਈ ਵਾਰ ਬਹੁਤ ਜ਼ੋਰ ਦਾ ਦਰਦ ਹੁੰਦਾ ਹੈ, ਜਿਹਦੇ ਕਰਕੇ ਪੇਸ਼ੈਂਟ ਦਾ ਚੱਲਣਾ ਫਿਰਨਾ ਮੁਸ਼ਕਿਲ ਹੋ ਜਾਂਦਾ। ਕਈ ਵਾਰੀ ਉਲਟੀਆਂ ਆਉਂਦੀਆਂ ਹੈ, ਭੁੱਖ ਘੱਟ ਲੱਗਦੀ ਹੈ, ਬੁਖਾਰ ਆਉਂਦਾ ਹੈ ਤੇ ਕਈ ਕਈ ਵਾਰੀ ਪਤਲੀ ਲੈਟਰਿਨ ਵੀ ਲੱਗ ਜਾਂਦੀ ਹੈ। ਪਹਿਲਾਂ ਸਾਨੂੰ ਡਾਇਗਨੋਜ਼ ਕਰਨ ਵਿੱਚ ਬੜੀ ਮੁਸ਼ਕਿਲ ਆਉਂਦੀ ਸੀ, ਜਦੋਂ ਅਲਟਰਾਸਾਊਂਡ ਤੇ ਸੀਟੀ ਸਕੈਨ ਨਹੀਂ ਸੀ ਹੁੰਦੇ। ਉਦੋਂ ਸਿਰਫ ਅਸੀਂ ਪੇਟ ਤੇ ਹੱਥ ਰੱਖ ਕੇ ਤੇ ਦੱਸ ਦਿੰਦੇ ਸੀਗੇ ਵੀ Appendicitis ਹੈ। ਉਹ ਕਰੀਬ 20 ਤੋਂ 30% ਗਲਤ ਨਿਕਲਦਾ ਸੀਗਾ, ਪਰ ਉਹਨਾਂ ਸਾਰਿਆਂ ਮਰੀਜ਼ਾਂ ਨੂੰ ਆਪਰੇਸ਼ਨ ਲਈ ਭੇਜ ਦਿੱਤਾ ਜਾਂਦਾ ਸੀਗਾ। ਜਿਸ ਤਰ੍ਹਾਂ ਸਾਡੇ ਟੈਸਟ ਡਿਵੈਲਪ ਹੋਏ, ਨਵੇਂ ਨਵੇਂ ਵਧਣੇ ਸ਼ੁਰੂ ਹੋਏ ਟੈਸਟ, ਉਸ ਤਰ੍ਹਾਂ ਸਾਨੂੰ ਪਤਾ ਲੱਗਾ ਕਿ ਅਸੀਂ ਬਹੁਤ ਸਾਰੇ ਕੇਸਿਸ ਵਿੱਚ ਰੂਲ ਆਊਟ ਕਰ ਦਿੰਦੇ ਹਾਂ, ਯਾਨੀ ਕਿ ਪਤਾ ਲੱਗ ਜਾਂਦਾ ਹੈ ਕਿ Appendicitis ਹੈ ਜਾਂ ਨਹੀਂ ਹੈ। ਨਾਲੇ ਬਹੁਤ ਸਾਰੇ ਮਰੀਜ਼ਾਂ ਵਿੱਚ ਅਸੀਂ ਇਹ ਵੀ ਦੇਖਦੇ ਹਾਂ ਕਿ ਬਿਨਾਂ ਆਪਰੇਸ਼ਨ ਤੋਂ, ਯਾਨੀ ਕਿ ਦਵਾਈਆਂ ਨਾਲ ਹੀ ਠੀਕ ਹੋ ਜਾਂਦਾ ਹੈ ਤੇ ਕਈ ਵਾਰੀ ਉਹਨਾਂ ਨੂੰ ਆਪਰੇਸ਼ਨ ਦੀ ਲੋੜ ਨਹੀਂ ਪੈਂਦੀ ਹੈ। ਜੇ ਉਹਨਾਂ ਨੂੰ ਦੁਬਾਰਾ ਸਿੰਪਟਮ ਆਉਣ, ਦੁਬਾਰਾ ਤਕਲੀਫ ਹੋਵੇ, ਦੁਬਾਰਾ ਦਰਦ ਹੋਵੇ, ਫਿਰ ਜ਼ਰੂਰ ਆਪਰੇਸ਼ਨ ਕਰਵਾਉਣਾ ਚਾਹੀਦਾ ਹੈ। ਤੇ ਜੇ ਕੁਝ ਜ਼ਿਆਦਾ ਤਕਲੀਫ ਵਧੇ, ਯਾਨੀ ਕਿ ਅਪੈਂਡਿਕਸ ਜੇ ਫਟ ਜਾਵੇ ਜਾਂ ਫਿਰ ਉੱਥੇ ਪਾਣੀ ਇਕੱਠਾ ਹੋ ਜਾਵੇ, ਜਿਹਦੇ ਕਰਕੇ ਮਰੀਜ਼ ਦਾ ਬੁਖਾਰ ਵੱਧਦਾ ਜਾਵੇ, ਦਰਦ ਵੱਧਦੀ ਜਾਵੇ, ਚੱਲਣਾ ਫਿਰਨਾ ਮੁਸ਼ਕਲ ਹੋਵੇ ਜਾਂ ਬਲੱਡ ਟੈਸਟ ਦੇ ਵਿੱਚ ਕੋਈ ਪ੍ਰੋਬਲਮ ਆਵੇ, ਫਿਰ ਜ਼ਰੂਰ ਆਪਰੇਸ਼ਨ ਕਰਨਾ ਚਾਹੀਦਾ ਹੈ। ਆਪਰੇਸ਼ਨ ਆਮ ਤੌਰ ਤੇ ਦੂਰਬੀਨ ਨਾਲ ਹੋ ਜਾਂਦਾ ਹੈ, ਜਿਹੜਾ ਕਿ ਇੱਕ ਬੜਾ ਸਿੰਪਲ ਆਪਰੇਸ਼ਨ ਹੁੰਦਾ ਹੈ ਤੇ ਮਰੀਜ਼ ਜਨਰਲੀ 24 ਤੋਂ 48 ਘੰਟੇ ਵਿੱਚ ਬਿਲਕੁਲ ਠੀਕ ਠਾਕ ਹੋ ਕੇ ਘਰ ਚਲਾ ਜਾਂਦਾ ਹੈ।